ਰੱਖ ਹੌਸਲਾ, ਕਰ ਫਤਿਹ ਦੁਨੀਆ, ਕਿ ਸੁੱਖ ਦੁੱਖ ਤੇ ਤਾਣਾ ਬਾਣਾ ਏ। ਜੋ ਡਿੱਗਦੇ ਨੇ ਉਹ ਢਹਿ ਜਾਂਦੇ, ਚੱਲ ਸਮੇਂ ਦੇ ਨਾਲ ਕਿ ਤੈਨੂੰ ਇਤਿਹਾਸ ਬਣਾਉਣਾ ਏ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ ਤੇ ਨਾਮਨਾ ਖੱਟਿਆ ਹੁੰਦਾ। ਤੇ ਅੱਜ ਦਾ ਰੂਬਰੂ ਪ੍ਰੋਗਰਾਮ ਹੈ ਬਹੁਤ ਹੀ ਖਾਸ, ਕਿਉਂਕਿ ਕਹਿੰਦੇ ਨੇ ਘੋਲ, ਕਬੱਡੀ ਤੇ ਕੁਸ਼ਤੀ ਤਿੰਨੋਂ ਪੈਣ ਨਾ ਦੇਣ ਸੁਸਤੀ। ਔਰ ਅੱਜ ਅਸੀਂ ਜਿਨ੍ਹਾਂ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹਨਾਂ ਨੇ ਦੁਨੀਆ ਭਰ ਦੇ ਵਿੱਚ ਜਿੱਥੇ ਕੁਸ਼ਤੀ ਦੇ ਵਿੱਚ ਨਾਮਨਾ ਖੱਟਿਆ, ਉੱਥੇ ਵੱਖ-ਵੱਖ ਜ਼ਿੰਮੇਵਾਰੀ ਵਾਲੀਆਂ ਪੋਸਟਾਂ ਤੇ ਵੀ ਭੂਮਿਕਾ ਨਿਭਾਈ। ਚਾਹੇ ਅਸੀਂ ਸਪੋਰਟਸ ਡਾਇਰੈਕਟਰ ਦੀ ਗੱਲ ਕਰ ਲਈਏ, ਚਾਹੇ ਅਸੀਂ ਪੰਜਾਬ ਪੁਲਿਸ ਦੇ ਵਿੱਚ ਆਈਜੀ ਰਹਿਣ ਦੀ ਗੱਲ ਕਰ ਲਈਏ, ਤੇ ਬਹੁਤ ਸਾਰੇ ਟਾਈਟਲ ਔਰ ਬਹੁਤ ਸਾਰੇ ਮਾਨ ਸਨਮਾਨ। ਇਸ ਸਭ ਦੇ ਲਈ ਗੱਲਬਾਤ ਕਰਨ ਦੇ ਲਈ ਅਸੀਂ ਅੱਜ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ ਹੈ ਜੀ ਪਦਮ ਸ਼੍ਰੀ ਕਰਤਾਰ ਸਿੰਘ ਹੋਣਾ ਨੂੰ, ਜੋ ਕਿ ਰੈਸਲਰ ਨੇ।
ਪਦਮ ਸ਼੍ਰੀ ਕਰਤਾਰ ਸਿੰਘ ਜੀ, ਸਰ ਸਵਾਗਤ ਹੈ ਬਹੁਤ ਬਹੁਤ ਪ੍ਰੋਗਰਾਮ ਦੇ ਵਿੱਚ।
Thank you ਜੀ।
ਜਦੋਂ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਕਿੰਨੀ ਕੁ ਖੁਸ਼ੀ ਹੋਈ ਸੀ, ਕਿਵੇਂ ਦਾ ਮਹਿਸੂਸ ਹੋਇਆ ਸੀ?
ਬਿਲਕੁਲ ਜੀ, ਅਵਾਰਡ ਕੋਈ ਵੀ ਮਿਲੇ ਬੜੀ ਖੁਸ਼ੀ ਹੁੰਦੀ ਆ। ਇਹ ਇੱਕ ਜਨਰਲ ਅਵਾਰਡ ਸੀ, ਤੁਸੀਂ ਨੇਸ਼ਨ ਲਈ ਵਧੀਆ ਕੰਮ ਕੀਤਾ ਅਤੇ ਉਹ ਪਦਮ ਸ਼੍ਰੀ ਜਦੋਂ ਮਿਲਿਆ 87 'ਚ ਬੜਾ ਚੰਗਾ ਲੱਗਾ ਅਤੇ ਮਾਣ ਮਹਿਸੂਸ ਹੁੰਦਾ ਹੈ।
ਇਹ ਜਿਹੜਾ ਸ਼ੌਂਕ ਸੀ ਕੁਸ਼ਤੀ ਦਾ, ਇਹ ਪਰਿਵਾਰ ਦੇ ਵਿੱਚ ਹੀ ਸੀ ਜਾਂ ਕਿਵੇਂ ਤੁਹਾਡੇ ਵਿੱਚ ਆਇਆ?
ਬਿਲਕੁਲ ਜੀ, ਮੇਰਾ ਪਿੰਡ ਪਹਿਲਾਂ ਲਾਹੌਰ ਜ਼ਿਲ੍ਹੇ ਦਾ ਪਿੰਡ ਸੀ ਸੁਰ ਸਿੰਘ, ਫਿਰ ਅੰਮ੍ਰਿਤਸਰ ਜ਼ਿਲ੍ਹੇ ਦਾ ਬਣਿਆ, ਫਿਰ ਹੁਣ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ। ਬਹੁਤ ਵੱਡਾ ਇਤਿਹਾਸਕ ਪਿੰਡ ਆ। ਉਹ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਯੋਧੇ ਸੂਰਬੀਰ ਪੈਦਾ ਹੋਏ ਆ ਔਰ ਲਿਖਾਰੀ ਵੀ। ਅਤੇ ਬਾਅਦ 'ਚ ਮੈਨੂੰ ਮਾਣ ਆ ਕਿ ਮੈਂ ਉਸ ਪਿੰਡ ਦਾ ਜੰਮਪਲ ਹਾਂ ਔਰ ਉਸ ਇਲਾਕੇ ਦੇ ਵਿੱਚ ਹੀ ਬਹੁਤ ਪਹਿਲਵਾਨੀ ਦਾ ਸ਼ੌਂਕ ਸੀ।
ਜੀ
ਮੇਰੇ ਤਾਇਆ ਜੀ ਦੇ ਬੇਟੇ ਸਰਦਾਰ ਜੋਗਿੰਦਰ ਸਿੰਘ, ਉਹ ਪੰਜਾਬ ਲੈਵਲ ਦੇ ਚੰਗੇ ਪਹਿਲਵਾਨ ਸੀ ਔਰ ਉਹਨਾਂ ਦੀ ਡੈਥ ਹੋ ਗਈ। ਪਹਿਲਾਂ ਸਾਡੇ ਘਰ ਵਿੱਚ ਹਵੇਲੀ 'ਚ ਅਖਾੜਾ ਗੁੱਡਿਆ ਹੁੰਦਾ ਸੀ। ਮੇਰੇ ਵੱਡੇ ਭਾਈ ਸਾਹਿਬ, ਅਸੀਂ ਪੰਜ ਭਾਈ ਹਾਂ, ਪੰਜਾਂ ਨੇ ਹੀ ਪਹਿਲਵਾਨੀ ਕੀਤੀ ਆ। ਔਰ ਮੈਂ ਉਦੋਂ ਸਕੂਲ 'ਚ ਪੜ੍ਹਦਾ ਸੀ ਛੇਵੀਂ ਸੱਤਵੀਂ ਦੇ ਵਿੱਚ, ਮੈਂ ਵੀ ਬਸਤਾ ਸੁੱਟ ਕੇ ਅਤੇ ਅਖਾੜੇ 'ਚ ਲੇਟਣ ਲੁਟਣ ਲੱਗ ਜਾਣਾ। ਉਦੋਂ ਬਾਅਦ ਜਦੋਂ ਹੌਲੀ ਹੌਲੀ ਮੈਂ ਨੌਵੀਂ ਕਲਾਸ 'ਚ ਪੜ੍ਹਦਾ ਸੀ ਅਤੇ ਮੇਰਾ ਪਹਿਲਾ ਜਿਹੜੀ ਸਕੂਲਾਂ ਦੀ ਨੈਸ਼ਨਲ ਗੇਮਸ ਹੋਈ ਤਰਵਿੰਡਰਮ ਵਿਖੇ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਅਤੇ ਉੱਥੇ ਬਹੁਤ ਵਧੀਆ ਕੁਸ਼ਤੀਆਂ ਹੋਈਆਂ।
ਜੀ ਜੀ
ਉੱਥੇ ਮੈਂ ਤਾਂ ਫਸਟ ਆਇਆ, ਸਾਡੀ ਟੀਮ ਵੀ ਫਸਟ ਆਈ ਅਤੇ ਉਹ ਸਾਨੂੰ ਮਾਣ ਪ੍ਰਾਪਤ ਹੈ ਜੀ।
ਜੀ। ਘਰਦਿਆਂ ਦਾ ਰਵੱਈਆ ਕਿਵੇਂ ਦਾ ਸੀ ਜਦੋਂ ਤੁਸੀਂ ਕੁਸ਼ਤੀ ਖੇਡਣ ਲੱਗੇ?
ਬਿਲਕੁਲ ਜੀ, ਘਰ ਦੇ ਜਦੋਂ ਮੈਂ ਸ਼ੁਰੂ ਕੀਤੀ ਉਦੋਂ ਤਾਂ ਮੇਰੇ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਜਦੋਂ ਮੈਂ ਤਰਵਿੰਦਰ 'ਚੋਂ ਨੈਸ਼ਨਲ ਚੈਂਪੀਅਨ ਬਣ ਕੇ ਆਇਆ ਅਤੇ ਫਿਰ ਮੈਨੂੰ ਸਕੂਲ ਵਾਲਿਆਂ ਨੇ ਓਨਰ ਕੀਤਾ ਅਤੇ ਉਦੋਂ ਪਤਾ ਲੱਗਾ ਕਿ ਵੀ ਇਹ ਬੱਚਾ ਕੁਛ ਕਰ ਸਕਦਾ ਆ।
ਜੀ, ਪਹਿਲਵਾਨੀ ਕਰਦੇ ਕਰਦੇ ਸਕੂਲ ਸਮੇਂ ਤੋਂ ਦੇ ਵਿੱਚ ਹੀ ਤੁਸੀਂ ਨੈਸ਼ਨਲ ਲੈਵਲ ਤੇ ਖੇਡ ਕੇ ਆਏ। ਗੱਲ ਕਰਦੇ ਹਾਂ ਇੰਟਰਨੈਸ਼ਨਲ ਲੈਵਲ ਤੇ ਜਦੋਂ ਤੁਸੀਂ ਖੇਡ ਕੇ ਆਏ।
ਅੱਜ ਬਿਲਕੁਲ ਮੈਂ ਇੰਟਰਨੈਸ਼ਨਲ ਮੇਰਾ ਪਹਿਲਾ ਵਰਲਡ ਯੂਨੀਵਰਸਿਟੀ ਦਾ ਮਾਸਕੋ 1973 ਉਹ ਟੂਰ ਸੀ ਅਤੇ ਉੱਥੇ ਦੇ ਸਾਡਾ ਪਹਿਲਾ ਕੈਂਪ ਲੱਗਾ ਸੀ ਇੱਥੇ ਪਟਿਆਲੇ ਵਿਖੇ ਅਤੇ ਉੱਥੇ ਦਿੱਲੀ ਤੋਂ ਵੀ ਪਹਿਲਵਾਨ ਆਏ ਸੀ, ਹੋਰ ਸਾਰੇ ਜਿੰਨੇ ਵੀ ਫਸਟ ਸੈਕਿੰਡ ਥਰਡ ਆਏ ਸੀ, ਉਹ ਉੱਥੇ ਕੈਂਪ ਲੱਗਾ ਸੀ।
ਜੀ ਜੀ
ਅਤੇ ਮੇਰਾ ਮੁਕਾਬਲਾ ਮੈਂ 74 ਕਿੱਲੋ ਲੜਿਆ ਸੀ। ਇੱਕ ਸਾਡੇ ਮੁਰਾਰੀ ਲਾਲ ਪਹਿਲਵਾਨ ਜੀ ਹੁੰਦੇ ਸੀ, ਉਹ 82 ਕਿੱਲੋ ਦੇ ਵਿੱਚ ਹੀ ਔਰ ਭਾਰਤ ਕੁਮਾਰ ਸੀ, ਸਾਰੇ ਕਾਲਜਾਂ ਦੇ ਫਸਟ ਸੀ ਅਤੇ ਉਹਨਾਂ ਨੇ ਵਜਨ ਘਟਾ ਕੇ ਮੇਰੇ ਵਜਨ 'ਚ ਆ ਗਿਆ ਅਤੇ ਉਹ ਜਦੋਂ ਉਹ ਆ ਗਿਆ ਤਾਂ ਉਹ ਸਾਡੇ ਤੋਂ ਸੀਨੀਅਰ ਸੀ, ਵੈਸੇ ਵੀ ਚੰਗਾ ਸੀ, ਪਰ ਜਦੋਂ ਸਾਡੇ ਟਰਾਇਲ ਹੋਏ ਤਾਂ ਸਾਡੇ ਟਰਾਇਲ ਬਰਾਬਰ ਹੋ ਗਏ ਅਤੇ ਉਹਨਾਂ ਨੇ ਵੈਸੇ ਮੈਨੂੰ ਉਹਨਾਂ ਨੇ ਸਾਡੇ ਸ਼ਾਮ ਨੂੰ ਫਿਰ ਟ੍ਰਾਇਲ ਰੱਖਤੇ ਤੇ ਉਸ ਟ੍ਰਾਇਲਾਂ ਦੇ ਵਿੱਚ ਮੈਂ ਜਿੱਤ ਗਿਆ ਤੇ ਮੇਰਾ ਚਾਂਸ ਲੱਗ ਗਿਆ।
ਜੀ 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 ਜੀ। ਜੀ।
ਤੇ ਮੈਂ ਸਮਝਦਾ ਵੀ ਮੇਰੀ ਜ਼ਿੰਦਗੀ ਦੀ ਉਹ ਸ਼ੁਰੂਆਤ ਸੀ। ਇੱਕ ਇਹ ਜਿਹੜੀਆਂ ਵੀ ਮੈਂ 1978 ਦੇ ਵਿੱਚ ਪਹਿਲੀ ਤ੍ਰਿਵੇਂਦਰਮ ਕਾਮਨਵੈਲਥ ਗੇਮਸ ਹੋਈ ਔਰ ਏਸ਼ੀਅਨ ਗੇਮਸ ਵੀ ਬੈਂਕਾਕ ਹੋਏ ਸੀ। ਮੈਂ ਤਿੰਨ ਕਾਮਨਵੈਲਥ ਖੇਲਿਆ, ਤਿੰਨ ਏਸ਼ੀਅਨ ਗੇਮਸ ਖੇਲਿਆ, ਤਿੰਨ ਓਲੰਪਿਕ ਖੇਲਿਆ। ਤੇ ਇਹ ਜਦੋਂ 4 ਸਾਲ ਬਾਅਦ ਇਹਨਾਂ ਦੀ ਵਾਰੀ ਆਉਂਦੀ ਆ, 1978 ਦੇ ਵਿੱਚ ਮੈਂ ਬੈਂਕਾਕ ਏਸ਼ੀਅਨ ਗੇਮਸ ਹੋਈਆਂ ਸੀ, ਉੱਥੇ ਸਾਡਾ ਕੈਂਪ ਲੱਗ ਗਿਆ ਤੇ ਉੱਥੇ ਵੀ ਟ੍ਰਾਇਲ ਹੁੰਦੇ ਆ ਜੀ ਬਾਅਦ ਚ।
ਜੀ। ਜੀ।
ਫਾਈਨਲ ਦੇ ਵਿੱਚ ਟ੍ਰਾਇਲ, ਇੱਕ ਸਾਡੇ ਸ਼ਹਿਰ ਦਾ ਹੀ ਪਹਿਲਵਾਨ ਵਿਜੇ ਪਹਿਲਵਾਨ ਸੀ, ਉਹਦੇ ਨਾਲ ਮੇਰੀ ਕੁਸ਼ਤੀ, ਉਹ ਵੀ ਕੈਂਪ 'ਚ ਆ ਗਿਆ ਤੇ ਮੈਂ ਕਾਮਨਵੈਲਥ 'ਚੋਂ ਥਰਡ ਆਇਆ ਸੀ। ਤੇ ਮੈਂ ਉਹ ਆਂਦਾ ਵੀ ਮੈਂ 90 'ਚ ਲੜਨਾ। ਉਹਨੂੰ ਮੈਂ ਕਿਹਾ, ਸਾਡਾ ਪਿਆਰ ਵੀ ਸੀ, ਮੈਂ ਕਿਹਾ, ਪਹਿਲਵਾਨ ਜੀ ਤੁਸੀਂ ਉੱਪਰ ਲੜ ਲਓ, ਮੈਂ 90 'ਚ ਹੈਗਾ। ਆਂਦਾ ਨਹੀਂ, ਮੈਂ ਬਦਲਾ ਲੈਣਾ।
ਜੀ।
ਫਿਰ ਅਸੀਂ ਇੰਨੀ ਪ੍ਰੈਕਟਿਸ ਕੀਤੀ ਨਾ, ਰਾਤ ਚੋਰੀ ਉੱਠ ਉੱਠ ਕੇ, ਇਹ ਉਹ ਤਿੰਨ ਤਿੰਨ ਮਹੀਨੇ ਦਾ ਟਾਈਮ ਹੈਗਾ ਸੀ, ਤੇ ਉਹਨੂੰ ਚਲੋ ਮੈਂ ਫਾਈਨਲ ਦੇ ਵਿੱਚ ਜਿੱਤ ਗਿਆ।
ਜੀ।
ਜਿੱਤਣ ਤੋਂ ਬਾਅਦ ਮੈਂ ਹਮੇਸ਼ਾ ਦੱਸਦਾ ਹੁੰਦਾ ਕਿ ਅਸੀਂ ਪ੍ਰੈਕਟਿਸ ਹੀ ਇੰਨੀ ਕੀਤੀ ਕਿ ਮੇਰਾ ਏਸ਼ੀਆ ਜੋੜ ਨਿਕਲਿਆ। ਮੈਨੂੰ ਇਹ ਏਸ਼ੀਆ ਦਾ ਗੋਲਡ ਦਿਵਾਉਣ ਵਾਲਾ ਵਿਜੇ ਕੁਮਾਰ ਆ।
ਜੀ, ਹੁਣ ਗੱਲ ਕਰਾਂਗੇ ਅਸੀਂ ਏਸ਼ੀਅਨ ਗੇਮਸ ਦੀ ਕਿ ਉੱਥੇ ਕਿੰਨੀ ਵਾਰ ਤੁਸੀਂ ਖੇਡੇ ਹੋ?
ਮੈਂ ਤਿੰਨ ਵਾਰ ਖੇਲਿਆ ਜੀ। 1978 ਬੈਂਕਾਕ ਸੀ, ਉਦੋਂ ਬਾਅਦ 82 ਦਿੱਲੀ ਆਪਣੇ ਹਿੰਦੁਸਤਾਨ 'ਚ ਹੋਇਆ, ਔਰ ਉਸ ਤੋਂ ਬਾਅਦ ਸਿਓਲ ਏਸ਼ੀਅਨ ਗੇਮਾਂ ਹੋਈਆਂ। ਮੇਰਾ ਦਿੱਲੀ ਜਿਹੜਾ 82 'ਚ ਮੇਰਾ ਸਿਲਵਰ ਮੈਡਲ ਰਹਿ ਗਿਆ ਸੀ।
ਜੀ।
ਉਦੋਂ ਪਹਿਲਾਂ ਮੇਰੀਆਂ ਤਿੰਨ ਕੁਸ਼ਤੀਆਂ ਹੋਈਆਂ ਸੀ, ਉਹ ਮੈਂ ਮਾਰ ਲਈਆਂ ਸੀ।
ਜੀ।
ਫਾਈਨਲ ਕੁਸ਼ਤੀ ਇਰਾਨੀ ਨਾਲ ਸੀ ਸਾਡੀ, ਤੇ ਉਹ ਉੱਥੇ ਉਹ ਬਹੁਤ ਚੰਗਾ ਭਲਵਾਨ ਸੀ, ਲੇਕਿਨ ਉਹ ਮੈਨੂੰ ਕਿਸੇ ਕਾਰਨ ਕਰਕੇ ਸ਼ੁਰੂਆਤ ਇੰਨੀ ਵਧੀਆ ਹੋਈ ਕਿ ਮੈਨੂੰ ਲੋਕਾਂ ਨੂੰ ਆਸ ਸੀ ਮੇਰੇ ਤੇ, ਕਿਉਂਕਿ ਮੈਂ 78 ਦਾ ਵੀ ਗੋਲਡ ਮੈਡਲ ਲਿਸਟ ਸੀ, ਤੇ ਉੱਥੇ ਮੈਂ ਸੈਕਿੰਡ ਰਹਿ ਗਿਆ।
ਜੀ।
ਉਸ ਤੋਂ ਬਾਅਦ ਜਿਹੜੀ 86 ਦੇ ਵਿੱਚ ਸਿਓਲ ਏਸ਼ੀਅਨ ਗੇਮ ਹੋਈਆਂ, ਉਸ ਟਾਈਮ ਪੀਟੀ ਊਸ਼ਾ ਲੜਕੀ ਇੱਕ ਆਪਣੀ ਸੋਨਪਰੀ, ਉਹਦੇ ਤਿੰਨ ਕੱਲੀ ਦੇ ਗੋਲਡ ਸੀ, ਇੱਕ ਰਿਲੇ ਦਾ ਲੜਕੀਆਂ ਦਾ ਗੋਲਡ ਸੀ।
ਜੀ। ਜੀ।
ਤੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਕਹਿਣ ਲੱਗੇ ਕਿ ਲੜਕੀ ਲੋਕ ਮੈਡਲ ਜੀਤ ਰਹੇ ਹੈ, ਮਰਦ ਲੋਕ ਬੈਠੇ ਦੇਖ ਰਹੇ ਹੈ।
ਜੀ।
ਤੇ ਜਦੋਂ ਲਾਸਟ 'ਚ ਆਪਣਾ ਸੀ ਕੰਪੀਟੀਸ਼ਨ ਤੇ ਗੋਲਡ ਆ ਗਿਆ, ਤੇ ਬੜਾ ਕਾਫੀ ਲੋਕਾਂ ਤੋਂ ਉਤਸ਼ਾਹ ਹੋਇਆ। ਤੇ ਜਦੋਂ ਅਸੀਂ ਵਾਪਸ ਆਏ ਤੇ ਪੀਐਮ ਹਾਊਸ ਨੇ ਸਾਡਾ ਲੰਚ ਕੀਤਾ।
ਜੀ।
ਛੇ ਲੜਕੀਆਂ ਮੇਰੇ ਅੱਗੇ ਖੜੀਆਂ ਸੀ। ਜਦੋਂ ਮੇਰੀ ਵਾਰੀ ਆਈ ਤੇ ਮੇਰੇ ਨਾਲ ਹੱਥ ਮਿਲਾਉਣ ਲੱਗੇ, "आओ आपको पहलवान से मिलाऊं ਜਿਹਨੇ मर्दों की लाज रखी।"
ਜੀ।
ਮਤਲਬ ਇਹੋ ਜਿਹੇ ਜਦੋਂ ਕਮੈਂਟਸ ਵੱਜਦੇ ਆ। ਫਿਰ ਮੈਂ ਤਿੰਨ ਓਲੰਪਿਕ ਖੇਲਿਆ, 1980 ਮਾਸਕੋ, 1984 ਲਾਸ ਏਂਜਲਸ, 1988 ਜਿਹੜੀ ਓਲੰਪਿਕ ਹੋਈ ਸੀ ਇੱਥੇ ਸਿਓਲ ਫਿਰ ਹੋਈ, ਉਹਦੇ ਵਿੱਚ ਮੈਂ ਝੰਡਾ ਲੈ ਕੇ ਅੱਗੇ ਚੱਲਿਆ ਸੀ, ਸਾਰਿਆਂ ਤੋਂ ਮੈਂ ਸੀਨੀਅਰ ਸੀ।
ਜੀ, ਔਰ ਬਹੁਤ ਹੀ ਵਧੀਆ ਫੀਲ ਹੁੰਦਾ ਜਦੋਂ ਤੁਸੀਂ ਆਪਣੇ ਦੇਸ਼ ਦੇ ਲਈ ਇਸ ਤਰ੍ਹਾਂ ਖੇਡ ਕੇ ਆਉਂਦੇ ਹੋ ਔਰ ਬਹੁਤ ਸਾਰੇ ਮਾਨ ਸਨਮਾਨ ਤੁਹਾਨੂੰ ਮਿਲਿਆ, ਚਾਹੇ ਅਸੀਂ ਅਰਜੁਨਾ ਅਵਾਰਡੀ ਦੀ ਗੱਲ ਕਰ ਲਈਏ ਜਾਂ ਅਸੀਂ ਪਦਮ ਸ਼੍ਰੀ ਦੀ ਗੱਲ ਕਰ ਲਈਏ ਜਾਂ ਹੋਰ ਵੀ ਬਹੁਤ ਸਾਰੇ ਅਵਾਰਡਸ ਮਿਲੇ ਨੇ, ਉਹਨਾਂ ਦੀ ਗੱਲ ਕਰਦੇ ਹਾਂ।
ਬਿਲਕੁਲ ਜੀ, ਅਵਾਰਡ ਤੇ ਸਾਰੇ ਹਿੰਦੁਸਤਾਨ ਦੇ। ਪਹਿਲਾਂ ਮੈਂ ਭਾਰਤ ਕੁਮਾਰ ਵੀ ਬਣਿਆ ਤੇ ਭਾਰਤ ਕੁਮਾਰ ਤੋਂ ਬਾਅਦ ਰੁਸਤਮ ਹਿੰਦ, ਭਾਰਤ ਕੇਸਰੀ, ਭਾਰਤ ਮੱਲ ਸਮਰਾਟ, ਇਹ ਟਾਈਟਲ ਆ। ਫਿਰ ਮਹਾਰਾਸ਼ਟਰ 'ਚ ਬਹੁਤ ਵੱਡੀਆਂ ਵੱਡੀਆਂ ਕੁਸ਼ਤੀ ਹੁੰਦੀਆਂ ਸੀ, ਉਹ ਵੀ ਉੱਥੇ ਵੀ ਟਾਈਟਲ ਬੰਬੇ ਮਹਾਂਪੁਰ ਕੇਸਰੀ ਹੁੰਦੇ ਸੀ, ਉੱਥੇ ਵੱਡੇ ਵੱਡੇ ਨਾਮ ਹੁੰਦੇ ਸੀ, ਕਈ ਲੱਖਾਂ ਦੇ ਨਾਮ ਹੁੰਦੇ ਸੀ ਤੇ ਉਹ ਵੀ ਜਿੱਤੇ।
ਗੱਲ ਕਰਦੇ ਹਾਂ ਵੈਟਰਨਸ ਵਰਲਡ ਚੈਂਪੀਅਨਸ਼ਿਪ, ਜਿਸ ਦੇ ਵਿੱਚ ਤੁਸੀਂ 21 ਵਾਰ ਗੋਲਡ ਮੈਡਲਿਸਟ ਰਹੇ ਹੋ।
ਅੱਜ ਬਿਲਕੁਲ ਜੀ, ਉਹ ਮੈਂ 1992 ਦੇ ਵਿੱਚ ਮੈਂ ਤਾਂ ਵੈਸੇ ਗਿਆ ਸੀ ਮੈਨੇਜਰ ਬਣ ਕੇ ਟੀਮ ਦਾ। ਲੇਕਿਨ ਉੱਥੇ ਮੈਨੂੰ ਉੱਥੇ ਹੀ ਪਤਾ ਲੱਗਾ ਜਾ ਕੇ ਕਿ ਉੱਥੇ ਵਰਲਡ ਚੈਂਪੀਅਨਸ਼ਿਪ ਹੋ ਰਹੀ ਆ। ਉੱਥੇ ਮੈਂ ਪਾਰਟੀਸਪੇਟ ਕੀਤਾ, ਉੱਥੇ ਵੀ ਗੋਲਡ ਜਿੱਤਿਆ। ਅਗਲੀ ਜਿਹੜੀ ਉਹ ਟੋਰਾਂਟੋ ਹੋਈ ਸੀ ਜੀ ਕੈਨੇਡਾ ਦੇ ਵਿੱਚ, ਉੱਥੇ ਮੇਰੀ ਕੁਸ਼ਤੀਆਂ, ਤਿੰਨ ਕੁਸ਼ਤੀਆਂ ਮੇਰੀਆਂ ਪਹਿਲਾਂ ਹੋਈਆਂ ਤੇ ਇੱਕ ਜਿਹੜੀ ਫਾਈਨਲ 'ਚ ਹੋਣੀ ਸੀ, ਉਹ ਬਹੁਤ ਉਦੋਂ ਨਵੀਂ ਨਵੀਂ ਸ਼ੁਰੂ ਹੋਈ ਸੀ ਤੇ 92 ਕਿਲੋ ਤੋਂ ਉੱਪਰ ਇੱਕੋ ਵਜਨ ਸੀ, ਚਾਹੇ ਉਹ 150 ਕਿਲੋ ਦਾ, ਚਾਹੇ ਕਿੰਨੇ ਕਿਲੋ ਦਾ। ਤੇ ਯੂਕਰੇਨ ਦਾ ਪਹਿਲਵਾਨ, ਰਸ਼ੀਆ ਦਾ ਪਹਿਲਵਾਨ ਸੀ, ਉਹਨੇ ਮੇਰੇ ਉਹਦੀ ਕੁਸ਼ਤੀ ਹੋ ਗਈ। ਮੈਂ ਹੁਣ 100 ਕਿਲੋ ਦਾ ਹਾਂ, ਉਹ 145 ਕਿਲੋ ਦਾ ਤੇ 6 ਫੁੱਟ 9 ਇੰਚ ਕੱਦ ਉਹਦਾ। ਤੇ ਉਹ ਕਦੀ ਮੈਨੂੰ ਐਂ ਨੂੰ ਧੱਕ ਕੇ ਲੈ ਜੇ, ਕਦੀ ਐਂ ਨੂੰ ਧੱਕ ਕੇ ਲੈ ਜੇ। ਤੇ ਉਹ ਜਦੋਂ ਜਿਹੜਾ ਪਿੱਛੇ ਹਟਦਾ ਨਾ, ਉਹਨੂੰ ਪੈਸਿਵਿਟੀ ਦਿੰਦੇ ਆ। ਤੇ ਮੈਨੂੰ ਉਹਨਾਂ ਨੇ ਪੈਸਿਵਿਟੀ ਦਿੱਤੀ ਤੇ ਉਹਨਾਂ ਨੇ ਮੈਨੂੰ ਥੱਲੇ ਬਿਠਾ ਲਿਆ। ਉਸ ਟਾਈਮ ਟੈਕਨੀਕਾਂ ਬਦਲਦੀਆਂ ਰਹਿੰਦੀਆਂ, ਉਦੋਂ ਥੱਲੇ ਨਿਕਲਦਾ ਵੀ ਪੁਆਇੰਟ ਸੀ। ਮੈਂ ਉਹਦੇ ਥੱਲੇ ਨਿਕਲ ਗਿਆ ਤੇ ਪਹਿਲਾਂ ਇੱਕ ਪੁਆਇੰਟ, ਫਿਰ ਉਹਨੇ ਬਾਅਦ ਚ ਇੱਕ ਪੁਆਇੰਟ ਉਹਨੇ ਵੀ ਲਿਆ ਤੇ ਸਾਡੀਆਂ ਕੁਸ਼ਤੀਆਂ ਬਰਾਬਰ ਹੋ ਗਈ ਤੇ ਉਦੋਂ 2-2 ਮਿੰਟ ਤੇ ਤਿੰਨ ਤਿੰਨ ਰਾਊਂਡ ਸੀ। ਫਿਰ ਸਡਨ ਡੈਥ ਦੀ ਕੁਸ਼ਤੀ ਹੋ ਗਈ, ਫਿਰ ਜਿੰਨਾ ਜਦੋਂ ਵੀ ਪੁਆਇੰਟ ਖਤਮ ਹੋ ਜਾਊਗਾ ਉਦੋਂ ਤੇ ਮੈਨੂੰ ਫਿਰ ਉਹ ਧੱਕ ਕੇ ਕਦੀ ਐਂ ਨੂੰ ਲੈ ਜੇ, ਕਦੀ ਐਂ ਨੂੰ ਲੈ ਜੇ ਤੇ ਮੈਨੂੰ ਪੈਸਿਵਿਟੀ ਦਿੱਤੀ, ਉਹਨੇ ਬਿਠਾਇਆ ਨਹੀਂ। ਫਿਰ ਦੂਸਰੀ ਵਾਰ ਵੀ ਨਹੀਂ ਬਿਠਾਇਆ ਉਹਨੇ। ਤੀਸਰੀ ਵਾਰ, ਕਿਉਂਕਿ ਕੁਸ਼ਤੀ ਤੇ ਸਡਨ ਸੀ, ਜਦੋਂ ਪੁਆਇੰਟ ਹੋਊਗਾ ਉਦੋਂ ਹੋਣਾ। ਤੀਸਰੀ ਵਾਰ ਉਹਨੇ ਮੈਨੂੰ ਬਿਠਾ ਲਿਆ। ਮੈਂ ਨਿਕਲ ਗਿਆ ਉਹਦੇ ਥੱਲਿਓਂ ਤੇ ਮੈਨੂੰ ਪੁਆਇੰਟ ਮਿਲ ਗਿਆ ਤੇ ਗੋਲਡ ਮੈਡਲ ਮਿਲ ਗਿਆ।
ਇੱਕ ਕੋਈ ਮਿੱਠੀ ਯਾਦ ਹੁੰਦੀ ਹੈ ਨਾ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੁੰਦੀ ਹੈ, ਉਹ ਸਾਡੇ ਨਾਲ ਸਾਂਝੀ ਕਰੋ।
ਇੱਕ 1979 ਦੇ ਵਿੱਚ ਇੱਥੇ ਏਸ਼ੀਅਨ ਚੈਂਪੀਅਨਸ਼ਿਪ ਹੋਈ। ਉਹ ਇਰਾਨ ਦਾ ਬਹੁਤ ਵੱਡਾ ਪਹਿਲਵਾਨ ਸੀ।
ਸੁਲੇਮਾਨੀ। ਤੇ ਇੱਥੇ ਕੁਸ਼ਤੀਆਂ ਮੈਂ ਪਹਿਲਾਂ ਮੇਰੀ ਜਾਪਾਨੀ ਨਾਲ ਕੁਸ਼ਤੀ ਹੋਈ ਸੀ ਤੇ ਅਗਲੇ ਦਿਨ, ਪਹਿਲੇ ਦਿਨ ਉਹਦੇ ਨਾਲ ਮੇਰੇ ਦੰਦਾਂ ਦੇ ਬੀੜ ਤੇ ਉਹਦਾ ਸਿਰ ਦੋ ਤਿੰਨ ਵਾਰ ਵੱਜ ਗਿਆ।
ਜੀ।
ਉਹ ਮੈਨੂੰ ਪੱਟ ਲੱਗਦਾ ਸੀ, ਮੈਂ ਰੋਕਣ ਦੀ ਕੋਸ਼ਿਸ਼ ਕਰਦਾ ਹਾਂ ਤੇ ਮੇਰਾ ਜਬਾੜਾ ਹਿੱਲ ਗਿਆ ਤੇ ਰਾਤ ਸਾਰੀ ਮੈਨੂੰ ਹਸਪੀਟਲ ਰੱਖਿਆ।
ਜੀ।
ਤੇ ਦੰਦਾਂ ਦੇ ਤਾਰਾਂ ਵਾਇਰ ਵੂਰ ਪਾ ਕੇ ਤੇ ਅਸੀਂ ਆ ਗਏ। ਡਾਕਟਰਾਂ ਨੇ ਮਨਾ ਕਰਤਾ ਵੀ ਨਹੀਂ, ਕੁਸ਼ਤੀ ਨਹੀਂ ਲੜ ਸਕਦਾ, ਸਾਡੇ ਕੁਸ਼ਤੀ ਨੇ ਮਨਾ ਕਰਤਾ। ਜਦੋਂ ਅਸੀਂ ਇਹ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਆਏ ਤੇ ਆਪਣੇ ਲੋਕ, ਜਨਤਾ ਆਈ ਸੀ ਤੇ ਮੇਰੇ ਸੀਨੀਅਰ ਪਹਿਲਵਾਨ ਜੋ ਮੈਨੂੰ ਨਾਲ ਮੇਰੇ ਰਹਿੰਦੇ ਸੀ, ਉਹ ਉੱਥੇ ਵੇਖ ਕੇ ਮਾਹੌਲ ਜਾ ਕਹਿਣ ਲੱਗੇ, ਤੂੰ ਕਿੱਥੇ ਪੈਦਾ ਹੋਇਆ, ਕਿਹੜੇ
ਜੀ।
ਇਲਾਕੇ 'ਚ ਪੈਦਾ, ਜਿੱਥੇ ਵੱਡੇ ਵੱਡੇ ਸੂਰਬੀਰ ਯੋਧੇ ਪੈਦਾ ਹੋਏ ਆ ਤੇ ਤੂੰ ਸਾਡੇ ਵੱਡੇ ਵਡੇਰੇ ਤਲੀ ਤੇ ਸੀਸ ਰੱਖ ਕੇ ਤੇ ਜੰਗ ਲੜੇ ਆ ਤੇ ਉਹਨਾਂ ਫਤਿਹ ਕੀਤੀ ਆ ਤੇ ਤੇਰੇ ਤੇ ਦੰਦਾਂ ਤੇ ਸੱਟ ਹੀ ਲੱਗੀ ਮਾੜੀ ਜਿਹੀ, ਤੈਨੂੰ ਕੀ ਹੋਇਆ?
ਜੀ। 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 ਜੀ।
ਤੇ ਉਹ ਮੈਨੂੰ ਉਹਨੇ ਜੋਸ਼ ਦਵਾਤਾ, ਮੈਂ ਕਿਹਾ ਮੈਂ ਲੜੂੰਗਾ ਜੀ।
ਜੀ।
ਉਹ ਇਰਾਨੀ ਨੂੰ ਫਿਰ ਜਦੋਂ ਜਾ ਕੇ ਮੈਦਾਨ ਦੇ ਵਿੱਚ ਸੁੱਟਿਆ ਥੱਲੇ ਤੇ ਉਹਦੇ ਤੇ ਚਿੱਤ ਕਰਕੇ ਉਹਨੂੰ ਮੈਂ ਜਦੋਂ ਐਉਂ ਕੀਤਾ।
ਸਰ, ਬਤੌਰ ਆਈਜੀ ਤੁਸੀਂ ਰਹੇ ਹੋ ਪੁਲਿਸ ਦੇ ਵਿੱਚ, ਤੁਸੀਂ ਬਹੁਤ ਹੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਵਿਰਾਜਮਾਨ ਰਹੇ ਹੋ। ਬਤੌਰ ਆਈਜੀ ਤੁਸੀਂ ਭੂਮਿਕਾ ਨਿਭਾਈ ਹੈ, ਉਹ ਤਜਰਬਾ ਕਿਵੇਂ ਦਾ ਸੀ?
ਬਿਲਕੁਲ ਜੀ, ਮੈਨੂੰ ਬੜਾ ਇੰਜੋਏ ਕੀਤਾ। ਮੈਨੂੰ ਉਹਨਾਂ ਪੁਲਿਸ ਵਾਲਿਆਂ ਨੇ ਸਪੋਰਟਸ ਦਾ ਵੀ ਮੈਨੂੰ ਮਾਣ ਦਿੰਦੇ ਰਹੇ, ਨਾਲ ਮੈਂ ਜੋਬ ਵੀ ਕਰਦਾ ਰਿਹਾ ਕਿ ਮੈਂ ਤਾਂ ਸਪੋਰਟਸਮੈਨ ਸੀ। ਇੱਕ ਪਹਿਲਾਂ ਵਾਲੀਬਾਲ, ਹੈਂਡਬਾਲ ਅਤੇ ਐਥਲੈਟਸ 'ਚ ਤਿੰਨ ਗੇਮਾਂ।
ਡਾਇਰੈਕਟਰ ਸਪੋਰਟਸ, ਇਸ ਬਾਰੇ ਗੱਲ ਕਰਦੇ ਹਾਂ ਔਰ ਤੁਸੀਂ ਹੋਰ ਵੀ ਬਹੁਤ ਸਾਰੇ ਅਹੁਦਿਆਂ ਦੇ ਸੈਕਟਰੀ ਵੀ ਰਹੇ ਹੋ, ਇਸ ਬਾਰੇ ਗੱਲ ਕਰਦੇ ਹਾਂ।
ਮੈਂ ਡਾਇਰੈਕਟਰ ਸਪੋਰਟਸ ਰਿਹਾ 2002 ਤੋਂ 2005 ਤੱਕ।
ਜੀ।
ਅਤੇ ਮੈਨੂੰ ਬੜਾ, ਮੈਂ ਸਪੋਰਟਸ ਕਰਕੇ, ਮੈਂ ਤਾਂ ਗਰਾਊਂਡਾਂ ਦਾ ਬੰਦਾ ਸੀ ਅਤੇ ਉਸ ਟਾਈਮ ਗੌਰਮੈਂਟ ਜਿਹੜੀ ਆ ਉਹ ਮੈਨੂੰ ਲਾ ਕੇ ਅਤੇ ਫੰਡਸ ਕੋਈ ਨਹੀਂ, ਕੋਚ ਸੀ ਜਿਹੜੇ ਸਾਡੇ ਕਾਫੀ ਰਿਟਾਇਰ ਹੋ ਗਏ ਸੀ, ਥੋੜ੍ਹੇ ਕੋਚ ਸੀ। ਅਤੇ ਮੈਂ ਫਿਰ ਉਹ ਬੜੀ ਮੈਂ ਕੋਸ਼ਿਸ਼ ਕੀਤੀ ਜਾਂ ਮੈਂ ਤਾਂ ਗਰਾਊਂਡਾਂ ਜਾ ਕੇ ਕੋਚਾਂ ਨੂੰ ਤਿਆਰ ਕੀਤਾ। ਇੱਕ ਸਾਡੇ ਲਾਭ ਸਿੰਘ ਸੰਧੂ ਹੁੰਦੇ ਸੀ, ਉਹਨਾਂ ਨੇ ਪੇਪਰ 'ਚ ਦਿੱਤਾ ਕਿ ਇਹ ਸਾਡੇ ਕੋਚ ਨੂੰ ਗੋਡਿਆਂ ਨੂੰ, ਘੁਟਨਿਆਂ ਨੂੰ ਤੇ ਜੰਗਾਲ ਲੱਗ ਚੁੱਕਾ ਆ ਅਤੇ ਕਰਤਾਰ ਸਿੰਘ ਕਿੱਥੋਂ ਤੇਲ ਦੇਣ 'ਚ ਸਹਾਈ ਹੁੰਦਾ।
ਜੀ।
ਪਰ ਮੈਂ ਸਾਰੇ ਕੋਚਾਂ ਨੂੰ ਮਿਹਨਤ ਪਿਆਰ ਕਰਕੇ ਮੈਂ ਵੀ ਆਪਾਂ ਕੰਮ ਤੇ ਕੰਮ ਕਰਨਾ ਆ, ਤੁਸੀਂ ਜਿੱਥੇ ਦੱਸੋ ਮੈਂ ਤੁਹਾਡੀ ਬਦਲੀ ਕਰ ਦਿੰਦਾ ਆ, ਪਰ ਤੁਹਾਨੂੰ ਗਰਾਊਂਡ ਜਾਣਾ ਪੈਣਾ।
ਜੀ। ਪੰਜਾਬ ਦੇ ਵਿੱਚ ਕੀ ਫਿਊਚਰ ਦੇਖਦੇ ਹੋ ਰੈਸਲਿੰਗ ਦਾ?
ਪੰਜਾਬ ਦਾ ਫਿਊਚਰ ਹਮੇਸ਼ਾ ਹੀ ਵਧੀਆ ਰਿਹਾ ਆ। ਤਕਰੀਬਨ ਅਸੀਂ ਜਿਹੜੇ ਪਾਸੇ ਵੀ ਜਾਂਦੇ ਹਾਂ, ਪੰਜਾਬੀ ਮਿਹਨਤੀ ਆ, ਅਤੇ ਹਰ ਪਾਸੇ ਨੂੰ ਉਹ ਅਚੀਵ ਕਰਦੇ ਆ। ਲੇਕਿਨ ਸਾਡੀਆਂ ਗੌਰਮੈਂਟਾਂ ਨੇ ਪਹਿਲਾਂ ਤੋਂ ਹੀ ਸਪੋਰਟਸ ਵੱਲ ਧਿਆਨ ਨਹੀਂ ਦਿੱਤਾ।
ਜੀ।
ਅਤੇ ਸਪੋਰਟਸ ਦੇ ਅਸੀਂ ਆਮ ਪਰਿਵਾਰਾਂ 'ਚ ਹੁੰਦੇ ਹਾਂ ਜੀ, ਸਾਨੂੰ ਜੋਬ ਵੀ ਚਾਹੀਦੀ ਆ, ਸਾਨੂੰ ਡਾਈਟ ਵੀ ਚਾਹੀਦੀ ਆ, ਸਾਨੂੰ ਸਾਧਨ ਵੀ ਚਾਹੀਦੇ ਆ। ਪਰ ਹੁਣ ਥੋੜ੍ਹਾ ਜਿਹਾ ਇਹ ਜਿਹੜੀਆਂ ਪੰਜਾਬ ਦੀਆਂ ਗੇਮਾਂ ਸ਼ੁਰੂ ਕੀਤੀਆਂ, ਇਹ 'ਤੇ ਫਰਕ ਪਿਆ। ਇਹ ਸਕੂਲਾਂ ਤੋਂ ਸ਼ੁਰੂ ਕਰਨੀ ਚਾਹੀਦੀ ਆ। ਪਰ ਮੈਂ ਇੱਕ ਹੋਰ ਗੱਲ ਉਦੋਂ ਕਹਿੰਦਾ, ਸਾਡੇ 50-60 ਅਕੈਡਮੀਆਂ ਚੱਲਦੀਆਂ ਆ, ਜਿਹੜੇ ਆਮ ਬੰਦੇ ਚਲਾਉਂਦੇ ਆ, ਜਿਹੜੇ ਸ਼ੌਕੀਨ ਲੋਕ ਚਲਾਉਂਦੇ ਆ, ਪੁਰਾਣੇ ਭਲਵਾਨ ਚਲਾਉਂਦੇ ਆ ਜਾਂ NRI ਚਲਾਉਂਦੇ ਆ, ਸਾਨੂੰ ਉਹ ਸਪੋਰਟ ਕਰਦੇ ਆ। ਅਤੇ ਉਹਨਾਂ ਦੇ ਵਿੱਚ ਸਾਨੂੰ ਕੋਚਿਜ ਹੀ ਨਹੀਂ ਮਿਲ ਸਕਦੇ, ਮਤਲਬ ਕੋਚਾਂ ਦੀ ਕਮੀ ਆ, ਦੂਸਰੀ ਚੀਜ਼ਾਂ ਦੀ ਤਾਂ ਕਮੀ ਹੈਗੀ ਆ। ਅਤੇ ਇਸ ਕਰਕੇ ਸਾਨੂੰ ਪੰਜਾਬੀ ਹਮੇਸ਼ਾ ਹੀ ਅੱਗੇ ਰਹੇ ਆ। ਜਦੋਂ ਮੈਂ ਫਸਟ ਆਇਆ, ਇੱਕੋ ਹਿੰਦੁਸਤਾਨ ਦਾ ਇੱਕੋ ਹੀ ਭਲਵਾਨ ਸੀ, ਉਹ ਪੰਜਾਬ ਦਾ ਸੀ।
ਬਿਲਕੁਲ।
ਅਤੇ ਹੁਣ ਵੀ ਸਾਡੇ ਐਥਲੀਟ ਆ, ਹੋਰ ਵੀ ਸਾਡੇ ਹਾਕੀ ਵਾਲੇ ਆ, ਸਾਡੇ ਲੰਬਾਰ 'ਤੇ ਆ, ਇਹੋ ਜਿਹੀ ਕੋਈ ਕਮੀ ਨਹੀਂ, ਲੇਕਿਨ ਸਾਨੂੰ ਗੌਰਮੈਂਟਾਂ ਨੂੰ ਜ਼ਰੂਰਤ ਆ ਧਿਆਨ ਦੇਣ ਦੀ।
ਜੀ। ਜੀ। ਜੀ ਸਰ, ਅਸੀਂ ਗੱਲ ਕੀਤੀ ਹੈ ਏਸ਼ੀਅਨ ਗੇਮਸ ਦੀ, ਕਾਮਨਵੈਲਥ ਗੇਮ ਦੀ, ਓਲੰਪਿਕਸ ਦੀ, ਬੈਸਟ ਕੁਸ਼ਤੀ ਕਿਹੜੀ ਰਹੀ ਹੈ ਤੁਹਾਡੀ?
ਅਸੀਂ ਤਾਂ ਆਪਣੇ ਨੂੰ ਹਰ ਇੱਕ ਹੀ ਬੈਸਟ ਲੜਦਾ, ਜਦੋਂ ਜਿੱਤਦਾ ਆ ਅਤੇ ਬੈਸਟ ਹੀ ਲੜੀਦੀ ਆ। ਜਿੱਦਾਂ ਤੁਹਾਨੂੰ ਮੈਂ ਰਾਨੀ ਦੀ ਗੱਲ ਸੁਣਾਈ ਆ, ਇਹ ਮਤਲਬ ਇਹ ਤਾਂ ਮੈਂ ਤਕਲੀਫ ਦੇ ਵਿੱਚ ਵੀ ਸੀ ਅਤੇ ਤਾਂ ਵੀ ਮੈਨੂੰ ਮੌਕਾ ਮਿਲਿਆ। ਅਤੇ ਜਿਹੜੀ ਉਹਦੀ ਸੁਣਾਈ ਆ ਯੂਕਰੇਨ ਵਾਲੇ ਪਹਿਲਵਾਨ ਦੀ, ਰਸ਼ੀਆ ਵਾਲੇ ਦੀ, ਉਹ ਵੀ। ਅਤੇ ਜਿਹੜੀ ਵੀ ਜਦੋਂ ਤੁਸੀਂ ਜਿੱਤਦੇ ਹੋ ਨਾ, ਉਹ ਹੀ ਤੁਹਾਨੂੰ ਬੈਸਟ ਲੱਗਦੀ। ਮਹਾਰਾਸ਼ਟਰ ਦੇ ਵਿੱਚ ਸਾਨੂੰ 5-5 ਲੱਖ, 7-7 ਲੱਖ ਰੁਪਈਆ ਮਿਲਦਾ ਸੀ ਜਦੋਂ ਉਹ ਜਿੱਤਦੇ ਆ ਉਹਦਾ।
ਇੱਕ ਹੁੰਦਾ ਨਾ ਦਿਲ ਦੇ ਬਹੁਤ ਕਰੀਬ ਹੁੰਦੀ ਹੈ ਕਿ ਨਹੀਂ ਜੀ, ਇਹ ਮੇਰੇ ਦਿਲ ਦੇ ਬਹੁਤ ਕਰੀਬ ਸੀ।
ਮੇਰੀ ਤੇ ਜਿਹੜੀ ਕੋਸ਼ਿਸ਼ ਰਹਿ ਗਈ, ਕਮੀ ਰਹਿ ਗਈ ਆ। ਮੈਂ 1984 ਦੇ ਵਿੱਚ ਓਲੰਪਿਕ ਦੇ ਵਿੱਚ ਬਿਲਕੁਲ ਫਾਈਨਲ 'ਚ, ਮੈਨੂੰ ਕੋਚਾਂ ਨੇ ਵੀ ਕਹਿ ਦਿੱਤਾ ਸੀ ਅਤੇ ਸਾਡੇ ਭਲਵਾਨਾਂ ਨੇ ਵੀ ਕਹਿ ਦਿੱਤਾ ਫਾਈਨਲ 'ਚ ਪਹੁੰਚ ਗਿਆ, ਲੇਕਿਨ ਮੈਂ ਉੱਥੇ ਗਲਤੀ ਕੀਤੀ ਜਿਹੜੀ ਨਾ, ਉਹ ਜ਼ਿੰਦਗੀ 'ਚ ਕਦੀ ਪੂਰੀ ਨਹੀਂ ਹੋ ਸਕਦੀ। ਮੈਂ ਹਮੇਸ਼ਾ ਖਿੱਚ ਕੇ ਪੱਟ ਲੱਗਦਾ ਹਾਂ ਅਤੇ ਉਹਦੇ ਮੈਂ ਜਲਦੀ ਪੱਟ ਲੱਗ ਗਿਆ 10-15 ਸਕਿੰਟਾਂ ਦੇ ਵਿੱਚ। ਉਹਨੇ ਮੈਨੂੰ ਟੰਗ ਮਾਰੀ ਅਤੇ ਉਹ ਮੈਂ ਡੇਂਜਰ 'ਚ ਗਿਆ। ਮੈਂ ਬਚਣ ਦੀ ਕੋਸ਼ਿਸ਼ ਕੀਤੀ ਅਤੇ ਮੈਂ ਨਹੀਂ ਬਚਿਆ ਗਿਆ। ਜੇ ਮੈਂ ਉਹ ਕੁਸ਼ਤੀ ਜਿੱਤਦਾ ਤਾਂ ਫਾਈਨਲ 'ਚ ਹਾਂ। ਅਤੇ ਮੈਨੂੰ ਉਹ ਦੁੱਖ ਜ਼ਰੂਰ ਆ ਕਿ ਪਰ ਉੱਪਰ ਵਾਲੇ 'ਤੇ ਮੈਂ ਇਤਬਾਰ ਕਰਦਾ, ਉਹਦਾ ਜੋ ਹੈ ਉਹ ਕਰਦਾ।
ਜੀ। ਜੀ। ਸਰ, ਗੱਲ ਕਰਦੇ ਹਾਂ ਕਿ ਤੁਸੀਂ ਦੁਨੀਆ ਭਰ ਦੇ ਵਿੱਚ ਨਾਮ ਕਮਾਇਆ, ਤੁਹਾਡੀ ਪਰਿਵਾਰ ਦੇ ਵਿੱਚ ਕੌਣ-ਕੌਣ ਨੇ ਔਰ ਤੁਹਾਡੇ ਬੱਚੇ ਕਿਸ ਫੀਲਡ ਵਿੱਚ ਨੇ?
ਮੇਰੇ ਬੱਚੇ ਅਸੀਂ ਦੋ ਬੇਟੀਆਂ ਜੀ ਅਤੇ ਬੇਟਾ ਆ। ਅਤੇ ਹੁਣ ਤਾਂ ਬੇਟਾ ਅਮਰੀਕਾ ਚਲ ਗਿਆ। ਪਿੱਛੇ ਜਿਹੇ ਮੇਰੇ ਔਰ ਮੈਂ ਕਦੀ ਸੋਚਿਆ ਨਹੀਂ, ਅਸੀਂ ਪੰਜ ਭਾਈ ਹਾਂ ਜੀ, ਪੰਜੇ ਚਾਰੇ ਹੀ ਬਾਹਰ ਆ, ਇੱਕ ਮੇਰੇ ਤੋਂ ਛੋਟਾ ਆ ਸਰਵਣ ਸਿੰਘ, ਉਹ ਵੀ ਇੰਟਰਨੈਸ਼ਨਲ ਪਹਿਲਵਾਨ, SP retire ਹੋਏ ਆ।
ਜੀ
ਫਿਰ ਤੀਜਾ ਆ ਰਣਧੀਰ ਸਿੰਘ ਧੀਰਾ, ਉਹ ਵੀ ਵਰਲਡ ਚੈਂਪੀਅਨ ਆ ਔਰ ਅਰਜਨਾ ਅਵਾਰਡੀ ਆ। ਅਤੇ ਸਾਡਾ ਤਾਂ ਪਰਿਵਾਰ ਕੁਸ਼ਤੀ ਨੂੰ ਜਾਣਦਾ, ਹੋਰ ਤਾਂ ਸਾਨੂੰ ਜ਼ਿਆਦਾ ਆਉਂਦਾ ਨਹੀਂ ਕੁਛ।
ਜੀ।
ਅਤੇ ਮੌਜਾਂ ਲੈਣ ਡੇ, ਬੜੀ ਬਾਬਾ ਜੀ ਦੀ ਕਿਰਪਾ ਹੈ, ਨਜ਼ਾਰੇ ਲੈਣ ਡੇ ਸਾਰੇ।
ਜੀ। ਫੁਰਸਤ ਦੇ ਪਲ।
ਫੁਰਸਤ ਦੇ ਪਲ ਮੈਂ ਦੋਸਤਾਂ ਮਿੱਤਰਾਂ ਨਾਲ ਮਿਲ ਕੇ ਗੁਜ਼ਾਰਦਾ। ਅਤੇ ਮੇਰੇ ਦੋਸਤ ਬਹੁਤ ਹੈ ਜੀ, ਅਤੇ ਮੇਰੇ ਕੋਲ ਕੋਈ ਨਾ ਕੋਈ ਫਰਮਾਇਸ਼ ਵੀ ਆ ਜਾਂਦੀ ਆ ਵੀ ਆਹ ਮੇਰੇ ਇੱਦਾਂ ਪਹਿਲਵਾਨੀ ਨੂੰ ਕਰਾਈਏ, ਇੱਦਾਂ ਮੈਂ ਟੂਰਨਾਮੈਂਟ ਕਰਾਉਂਦਾ ਰਿਹਾ, ਸ਼ਹੀਦ ਭਗਤ ਸਿੰਘ ਵਰਗੇ ਇੰਟਰਨੈਸ਼ਨਲ ਟੂਰਨਾਮੈਂਟ ਕਰਾਇਆ ਜੀ।
ਦਾਰਾ ਸਿੰਘ ਹੋਣਾਂ ਦਾ ਤੁਹਾਡੇ ਤੇ ਬਹੁਤ ਪ੍ਰਭਾਵ ਆ ਔਰ ਤੁਸੀਂ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਹੋ। ਦੋ ਦਾਰਾ ਸਿੰਘ ਹੋਇਆ, ਅਸੀਂ ਦੋਨਾਂ ਦੀ ਗੱਲ ਕਰਾਂਗੇ। ਪਹਿਲਾਂ ਗੱਲ ਅਸੀਂ ਕਰਾਂਗੇ ਦਾਰਾ ਸਿੰਘ, ਜਿਨ੍ਹਾਂ ਨੂੰ ਰੰਧਾਵਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ।
ਹਾਂ ਬਿਲਕੁਲ ਜੀ, ਦਾਰਾ ਸਿੰਘ ਇਹ ਧਰਮੂ ਚੱਕਦੇ ਆ, ਇਹ ਮੇਰੇ ਉਸਤਾਦ ਵੀ ਆ।
ਰੰਧਾਵਾ ਜੀ।
ਇੱਕ ਦਾਰਾ ਸਿੰਘ ਦੁਲਚੀਪੁਰੀਏ ਜਿਹੜੇ ਪਹਿਲਾਂ ਹੋਏ ਆ, ਉਹ ਵੀ ਬਰਾਬਰ ਦੇ ਨਾਲ ਨਾਲ ਹੀ ਹੋਏ ਆ, ਲੇਕਿਨ ਦੋਨੋਂ ਹੀ ਬਹੁਤ ਵੱਡੇ ਪਹਿਲਵਾਨ ਸੀ।
ਜੀ
ਅਤੇ ਦਾਰਾ ਜੀ ਜਿਹੜੇ ਵੱਡੇ ਆ ਉਹ ਆਪਣੇ ਧਰਮੂ ਚੱਕ ਵਾਲੇ, ਉਹ ਤਾਂ ਬਹੁਤ ਵੱਡੀ ਗੱਲ ਸੀ ਜੀ। ਦੋਨੋਂ ਹੀ ਬਹੁਤ ਵੱਡੇ ਸੀ ਅਤੇ ਪਰ ਉਹ ਤਾਂ ਬਹੁਤ ਜ਼ਿਆਦਾ ਵੱਡੀ ਗੱਲ ਸੀ। ਉਹਨਾਂ ਨੇ ਪਹਿਲਵਾਨੀ ਕੀਤੀ ਸਾਰੀ ਜ਼ਿੰਦਗੀ, ਵਰਲਡ ਦੇ ਵਿੱਚ ਉਹ ਮਸ਼ਹੂਰ ਹੋਏ। ਔਰ ਫਿਰ ਉਹਨਾਂ ਨੇ ਮਤਲਬ ਇੰਨੇ ਬੀਬੇ ਗਰਾਊਂਡ ਤੋਂ ਹੱਥ ਮੈਂ ਸਿੱਖਣ ਚਲਾ ਗਿਆ ਗੱਡੀ ਕੁਸ਼ਤੀ ਫਰੀ ਸਟਾਈਲ, ਮੈਂ ਫਰੀ ਸਟਾਈਲ ਵੀ ਕੀਤੀ ਆ।
ਜੀ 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 ਜੀ
ਅਤੇ ਉਹ ਮੈਨੂੰ ਆਪ ਲੈ ਕੇ ਜਾਂਦੇ ਰਹੇ ਉਹ ਅਖਾੜੇ ਦੇ ਵਿੱਚ ਸਿਖਾਉਣ ਵਾਸਤੇ।
ਜੀ
ਉੱਥੇ ਰੰਧਾਵਾ ਜੀ ਵੀ, ਹੋਰ ਬਾਹਰ ਦੇ ਪਹਿਲਵਾਨ ਵੀ ਆਏ ਸੀ, ਅਤੇ ਉਹਨਾਂ ਦਾ ਤਾਂ ਮੈਂ ਕਿੱਦਾਂ ਭੁੱਲ ਸਕਦਾ ਜੀ।
ਜੀ ਜੀ
ਬਹੁਤ ਵਧੀਆ, ਉਹਨਾਂ ਮੈਨੂੰ ਬਹੁਤ ਪਿਆਰ ਕੀਤਾ।
ਜੀ। ਸਾਡੇ ਪ੍ਰੋਗਰਾਮ ਦਾ ਇੱਕ ਹਿੱਸਾ ਹੈ ਰੈਪਿਡ ਫਾਇਰ ਰਾਊਂਡ। ਹੁਣ ਮੈਂ ਤੁਹਾਨੂੰ ਜਲਦੀ ਜਲਦੀ ਪ੍ਰਸ਼ਨ ਪੁੱਛਣੇ ਆ ਔਰ ਤੁਸੀਂ ਉਹਨਾਂ ਦੇ ਜਵਾਬ ਦੇਣੇ ਆ। ਕਰਤਾਰ ਸਿੰਘ ਹੋਣਾਂ ਦਾ favourite actor?
Dharmendra ji actor ਹੈ ਸਾਡੇ ਜੀ, ਹੋਰ ਰਜੇਸ਼ ਖੰਨਾ ਸੀ, ਮਤਲਬ ਇੱਦਾਂ ਦੇ।
ਜੀ। Favourite actress?
Hema Malini ji.
Favourite singer?
Singer Gurdas Maan ji, Hansraj Hans ji, ਹੁਣ ਦਿਲਜੀਤ ਦੋਸਾਂਝ ਆ।
Favourite female singer?
Lata Mangeshkar, Narendra Biba ji, ਉਹ ਸਾਡੇ ਪੁਰਾਣੇ, ਉਹ ਮੈਨੂੰ ਚੰਗੇ ਲੱਗਦੇ ਆ।
ਫੇਵਰੇਟ ਖਾਣਾ?
ਖਾਣਾ ਉੱਥੇ ਹਟ ਜਾਂਦਾ ਮੈਂ ਆ ਕੇ।
ਸਿਹਤ ਦਾ ਬਹੁਤ ਖਿਆਲ ਰੱਖਦੇ ਹੋ ਨਾ। ਜੇਕਰ ਕਰਤਾਰ ਸਿੰਘ ਜੀ ਰੈਸਲਰ ਨਾ ਹੁੰਦੇ ਤਾਂ ਕੀ ਹੁੰਦੇ?
ਇਹ ਤੇ ਰੱਬ ਜਾਣਦਾ ਜੀ। ਮੈਨੂੰ ਵਿਰਸੇ 'ਚੋਂ ਮਿਲੀ ਸੀ ਪਹਿਲਵਾਨੀ ਅਤੇ ਉਹਦੇ 'ਤੇ ਮੈਨੂੰ ਲਾ ਤਾ, ਉੱਧਰ ਹੀ ਮੇਰਾ ਧਿਆਨ ਰਿਹਾ, ਹੋਰ ਤਾਂ ਮੈਂ ਜ਼ਿਆਦਾ ਕੁਝ ਜਾਣਦਾ ਨਹੀਂ ਜੀ।
ਜੀ। ਤੁਹਾਡਾ ਫੇਵਰੇਟ ਪਹਿਰਾਵਾ?
ਮੈਂ ਹਰ ਤਰ੍ਹਾਂ ਦਾ ਪਹਿਰਾਵਾ ਪਹਿਰ ਕੇ ਖੁਸ਼, ਪਹਿਲਵਾਨਾਂ ਵਾਲੀ ਪੱਗ ਵੀ ਬੰਨ੍ਹ ਲੈਂਦਾ ਹਾਂ ਅਤੇ ਇੱਕ ਨਾ ਆਪਣੇ ਰਾਸ਼ਟਰਪਤੀ ਆਪਣੇ ਗਿਆਨੀ ਜੈਲ ਸਿੰਘ ਜੀ, ਮੈਂ ਇੱਕ ਵਾਰ ਗਿਆ ਤੇ ਪਹਿਲੀ ਵਾਰ ਮਿਲਣ, ਤੇ ਮੈਂ ਪੈਂਟ ਪਾਈ ਸੀ ਜੀਨ ਦੀ। ਕਹਿੰਦਾ, ਭਲਵਾਨ ਜੀ, ਤੁਸੀਂ ਬੜੀ ਟਾਈਟ ਹੋਏ, ਪੱਟ ਫਸੇ ਸਾਡੇ। ਤੇ ਅਗਲੀ ਵਾਰ ਮੈਂ ਕੁੜਤਾ ਤੇ ਪਜਾਮਾ ਚਾਦਰਾ ਲਾ ਕੇ ਗਿਆ, ਤੇ ਉਹ ਕਹਿੰਦਾ, ਆਹ ਠੀਕ ਆ।
ਹੂੰ।
ਮਤਲਬ
ਤੁਸੀਂ ਦੁਨੀਆ ਘੁੰਮੀ ਹੈ, ਤੁਹਾਡੀ ਫੇਵਰੇਟ ਜਗ੍ਹਾ?
ਮੈਂ ਤੇ ਜਿੱਥੇ ਜਾਂਦਾ, ਮੇਰੇ ਕੋਲ 15 ਦਿਨ ਸਪੋਰਟਸ ਲੀਵ ਹੁੰਦੀ ਤੇ 4 ਦਿਨ ਮੈਂ ਕੁਸ਼ਤੀਆਂ ਲੜਦਾ ਹਾਂ, ਵੈਟਰਨ ਦੀ ਗੱਲ ਕਰਦਾ।
ਜੀ। ਜੀ।
ਤੇ ਬਾਅਦ ਚ ਮੈਨੂੰ ਲੰਡਨ ਓਨਰ ਕਰਦੇ ਸੀ ਮੇਰੇ ਦੋਸਤ ਮਿੱਤਰ, ਉੱਥੇ ਵੀ ਆਏ ਹੁੰਦੇ ਸੀ, ਕੋਈ ਯੂਰਪ ਤੋਂ ਕਿਤੇ 50-60 ਬੰਦੇ ਉੱਥੇ ਆ ਜਾਂਦੇ ਸੀ ਕੁਸ਼ਤੀਆਂ ਵੇਖਣੀ।
ਜੀ।
ਤੇ ਉਦੋਂ ਬਾਅਦ ਫਿਰ ਮੇਰੇ ਕੋਲ 7 ਦਿਨ ਹੁੰਦੇ ਸੀ। ਮੈਂ ਅੱਜ ਨਿਊਯਾਰਕ ਆ, ਕੱਲ੍ਹ ਟੋਰਾਂਟੋ ਆ, ਪਰਸੋਂ ਵੈਨਕੂਵਰ ਆ, ਮਤਲਬ 7-6 ਦਿਨ ਮੈਂ ਜਹਾਜ਼ 'ਚ ਹੀ ਰਹਿੰਦਾ।
ਜੀ। ਜੀ।
ਤੇ ਜਿੱਥੇ ਜਾਂਦਾ ਉੱਥੇ ਰਾਤ ਨੂੰ 200-200 ਬੰਦਾ ਇਕੱਠਾ ਹੋਇਆ ਹੁੰਦਾ ਹੁੰਦਾ ਸੀ, ਤੇ ਫਿਰ ਉੱਥੇ ਸ਼ੁਗਲ ਮੇਲੇ ਕਰਨੇ ਉਹਨਾਂ ਨੇ।
ਜਾਂਦੇ ਜਾਂਦੇ ਸਰ, ਮੈਸੇਜ ਦੇਣਾ ਸਾਡੇ ਦਰਸ਼ਕਾਂ ਨੂੰ।
ਮੈਂ ਤੇ ਇਹ ਕਹੂੰਗਾ ਕਿ ਆਪਣੇ ਜਿਹੜਾ ਸਪੋਰਟਸ ਆ, ਸਭ ਤੋਂ ਵਧੀਆ ਇਵੈਂਟ ਆ, ਔਰ ਆਪਣੇ ਬੱਚਿਆਂ ਨੂੰ ਤੁਸੀਂ ਗਰਾਊਂਡਾਂ ਦੇ ਵਿੱਚ ਜ਼ਰੂਰ ਭੇਜੋ। ਅੱਜ ਕੱਲ੍ਹ ਹਾਲਾਤ ਬੜੇ ਹੋਰ ਤਰ੍ਹਾਂ ਦੇ ਬਣੇ ਫਿਰਦੇ ਆ। ਸਾਨੂੰ ਇੱਕੋ ਹੀ ਇੱਕ ਚੀਜ਼ ਬਚਾ ਸਕਦੀ ਆ ਕਿ ਜੇ ਬੱਚਿਆਂ ਨੂੰ ਤੁਸੀਂ ਗਰਾਊਂਡ 'ਚ ਭੇਜਣ ਲੱਗ ਜਾਓ, ਆਪ ਵੀ ਜਾਣ ਲੱਗ ਜਾਓ, ਸ਼ਾਮ ਨੂੰ ਸੈਰ ਕਰ ਆਓ, ਬੱਚੇ ਖੇਡ ਆਉਣ, ਤੇ ਬੜਾ ਤਾਲਮੇਲ ਬਣਦਾ ਆ। ਤੇ ਮੈਂ ਤੇ ਇਹੋ ਹੀ ਬੇਨਤੀ ਕਰੂੰਗਾ, ਬੱਚਿਆਂ ਨੂੰ ਵੀ ਮੈਂ ਪਿਆਰ ਨਾਲ ਕਹੂੰਗਾ ਕਿ ਤੁਸੀਂ ਵੀ ਗਰਾਊਂਡ ਵੱਲ ਜ਼ਰੂਰ, ਪੜ੍ਹਾਈ ਦੇ ਨਾਲ ਨਾਲ ਗਰਾਊਂਡ ਜ਼ਰੂਰ ਜਾਇਆ ਕਰੋ।
ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਨਾਲ ਅਹਿਮ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you Sukhbir Kaur ji.